ਸੌਰ ਤੂਫਾਨ ਮਚਾਏਗਾ ਤਬਾਹੀ, ਧਰਤੀ ਤੇ ਹੋਰ ਗ੍ਰਹਿਾਂ ਨੂੰ ਖਤਰਾ। ਜੀ ਹਾਂ, ਸੂਰਜ ਦੀ ਸਤ੍ਹਾ ਤੇ ਇਨ੍ਹੀਂ ਦਿਨੀਂ ਸੌਰ ਤੂਫਾਨ ਆ ਰਹੇ ਨੇ। ਇਹ ਭੂ ਚੁੰਬਕੀ ਤੂਫਾਨ ਧਰਤੀ ਦੇ ਧਰੁਵਾਂ ਤੇ ਅਦਭੁਤ ਰੰਗਾਂ ਦੀ ਆਭਾ ਫੈਲਾ ਰਹੇ ਨੇ। ਪਰ ਸਵਾਲ ਇਹ ਹੈ ਕਿ ਇਹ ਸੌਰ ਤੂਫਾਨ ਧਰਤੀ ਸਮੇਤ ਕਿਸੇ ਹੋਰ ਗ੍ਰਹਿ ਨੂੰ ਤਬਾਹ ਕਰ ਸਕਦੇ ਨੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸੂਰਜੀ ਤੂਫਾਨ ਧਰਤੀ ਲਈ ਕਿੰਨਾ ਖਤਰਨਾਕ ਹੈ, ਦੂਜੇ ਗ੍ਰਹਿਾਂ ਤੇ ਇਸ ਦਾ ਕੀ ਪ੍ਰਭਾਵ ਪਵੇਗਾ। ਤੁਹਾਨੂੰ ਦੱਸ ਦਈਏ, ਸੂਰਜ ਦੀ ਸਤ੍ਹਾ ਤੇ ਉੱਠਣ ਵਾਲੇ ਇਹ ਸੌਰ ਤੂਫਾਨ ਧਰੁਵਾਂ ਨਾਲ ਟਕਰਾਉਂਦੇ ਰਹਿੰਦੇ ਨੇ। ਮੰਨਿਆ ਜਾ ਰਿਹਾ ਹੈ ਕਿ ਇਹ ਸਿਲਸਿਲਾ ਅਗਲੇ ਸਾਲ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ। Aryabhatta Observational Science Research Institute Nainital ਦੇ ਸਾਬਕਾ ਸੌਰ ਵਿਗਿਆਨੀ ਡਾਕਟਰ ਵਾਹੁਦੀਨ ਨੇ ਮੀਡੀਆ ਨੂੰ ਦੱਸਿਆ ਕਿ ਹਾਲ ਹੀ ਦੇ ਸਮੇਂ ਵਿੱਚ ਸੂਰਜੀ ਤੂਫਾਨ ਧਰਤੀ ਦੇ ਦੋਵੇਂ ਧਰੁਵਾਂ ਨਾਲ ਟਕਰਾਏ ਨੇ, ਅਰੋਰਾ ਦੇ ਖੂਬ ਰੰਗ ਬਰਸਾਏ ਨੇ। ਅਰੋਰਾ ਰੰਗੀਨ ਬੱਦਲਾਂ ਵਰਗੇ ਉੱਚ ਊਰਜਾਵਾਨ ਕਣਾਂ ਤੋਂ ਨਿਕਲਣ ਵਾਲੀ ਇੱਕ ਰੰਗੀਨ ਰੋਸ਼ਨੀ ਹੈ, ਜਿਸ ਨੂੰ ਨਾਰਦਰਨ ਤੇ ਸਾਰਦਰਨ ਲਾਈਟ ਵੀ ਕਿਹਾ ਜਾਂਦਾ ਹੈ। ਵਿਗਿਆਨੀਆਂ ਮੁਤਾਬਿਕ ਆਉਣ ਵਾਲੇ ਇੱਕ ਦੋ ਸਾਲਾਂ ਵਿੱਚ ਧਰਤੀ ਉੱਤੇ ਇੱਕ ਵੱਡਾ ਸੂਰਜੀ ਤੂਫਾਨ ਆ ਸਕਦਾ ਹੈ। ਧਰਤੀ ਨਾਲ ਟਕਰਾਉਣ ਵਾਲੇ ਸੂਰਜੀ ਤੂਫਾਨ ਦਾ ਅਸਰ ਧਰਤੀ ਤੇ ਵੀ ਪਵੇਗਾ, ਪਰ ਇਸ ਦਾ ਸਭ ਤੋਂ ਵੱਧ ਅਸਰ ਪੁਲਾੜ ਤੇ ਮੌਜੂਦ ਉਪਗ੍ਰਹਿ ਤੇ ਪਵੇਗਾ, ਜਿਸ ਕਾਰਨ ਸੰਚਾਰ ਵਿੱਚ ਵੀ ਵਿਘਨ ਪੈ ਸਕਦਾ ਹੈ। ਵਿਗਿਆਨੀ ਪੁਲਾੜ 'ਚ ਹੋ ਰਹੀਆਂ ਇਹਨਾਂ ਘਟਨਾਵਾਂ ਤੇ ਲਗਾਤਾਰ ਨਜ਼ਰ ਰੱਖ ਰਹੇ ਨੇ। ਕੈਰੀਗਟਨ ਘਟਨਾ ਦੌਰਾਨ ਇੱਕ ਸ਼ਕਤੀਸ਼ਾਲੀ ਸੂਰਜੀ ਤੂਫਾਨ ਧਰਤੀ ਨਾਲ ਟਕਰਾਇਆ ਸੀ। ਇਸ ਕਾਰਨ ਟੈਲੀਗ੍ਰਾਮ ਦੀਆਂ ਤਾਰਾਂ ਨੂੰ ਅੱਗ ਲੱਗ ਗਈ ਸੀ। ਦੁਨੀਆ ਭਰ ਵਿੱਚ ਸੰਚਾਰ ਬੰਦ ਹੋ ਗਿਆ ਸੀ। ਇੱਥੋਂ ਤੱਕ ਕਿ ਜਹਾਜ਼ਾਂ 'ਚ ਕੰਪਾਸ ਵੀ ਵਿਘਨ ਪੈ ਗਿਆ ਸੀ। ਪੁਲਾੜ ਮੌਸਮ ਮਾਹਿਰਾਂ ਦਾ ਮੰਨਣਾ ਹੈ ਕਿ ਜਲਦੀ ਹੀ ਆਉਣ ਵਾਲੇ ਵੱਡੇ ਸੂਰਜੀ ਤੂਫਾਨਾਂ ਦੇ ਸਿੱਧੇ ਤੇ ਮਾੜੇ ਪ੍ਰਭਾਵ ਪੈ ਸਕਦੇ ਨੇ। ਡਾਕਟਰ ਮੈਕਡੋਵੇਲ ਨੇ ਕਿਹਾ ਹੈ ਕਿ ਇਹ ਯਕੀਨੀ ਤੌਰ ਤੇ ਸੈਟੇਲਾਈਟ ਆਪਰੇਟਰਾਂ ਲਈ ਇੱਕ ਡਰਾਵਣਾ ਸਮਾਂ ਹੈ। ਜਿਸ ਤਰ੍ਹਾਂ ਸੋਲਰ ਅਧਿਕਤਮ ਹੈ, ਉੱਥੇ ਹੀ ਸੋਲਰ ਨਿਊਨਤਮ ਵੀ ਹੁੰਦਾ ਹੈ। ਫਿਰ ਸੂਰਜ ਵਿੱਚ ਸਰਗਰਮੀ ਬਹੁਤ ਘੱਟ ਹੁੰਦੀ ਹੈ। ਦੱਸ ਦਈਏ, ਸਾਲ ਦੋ ਹਜ਼ਾਰ ਉੱਨੀ ਦੇ ਸੌਰ ਮਿਨੀਮਮ ਦੌਰਾਨ ਸੂਰਜੀ ਸਤ੍ਹਾ ਤੇ ਸਨਸਪੋਟ ਦੀ ਗਿਣਤੀ ਪ੍ਰਭਾਵੀ ਤੌਰ ਤੇ ਜ਼ੀਰੋ ਸੀ। U S National Space Weather Prediction Center ਦਾ ਅੰਦਾਜ਼ਾ ਹੈ ਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਸੌਰ ਅਧਿਕਤਮ ਦੌਰਾਨ ਸਨਸਪੋਟ ਦੀ ਗਿਣਤੀ ਇੱਕ ਸੌ ਪੰਦਰਾਂ ਹੋ ਸਕਦੀ ਹੈ। ਇਹ ਸਨਸਪੋਟ ਨਾਲ ਸੌਰ ਜਵਾਲਾ ਤੇ ਪਲਾਜ਼ਮਾ ਦੇ ਸ਼ਕਤੀਸ਼ਾਲੀ ਵਿਸਫੋਟ ਹੁੰਦੇ ਨੇ, ਜਿਨ੍ਹਾਂ ਨੂੰ ਕਰੋਨਲ ਪੁੰਜ ਇਜੈਕਸ਼ਨ ਕਿਹਾ ਜਾਂਦਾ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਸੂਰਜੀ ਤੂਫਾਨ ਸੈਟੇਲਾਈਟ ਤੇ ਜੀਪੀਐਸ ਵਿੱਚ ਗੜਬੜੀ ਪੈਦਾ ਕਰ ਸਕਦਾ ਹੈ।